ਐਂਬੂਲੈਂਸ ਸੀਗੀ, ਉਹਨਾਂ ਨੇ ਆਪਣੇ ਕੋਟੇ ਚੋਂ ਦਿੱਤੀ ਹੋਈ ਇਸ ਪਿੰਡ ਨੂੰ ਦਿੱਤੀ ਹੈ ਜੀ। ਇਸ ਪਿੰਡ ਦਾ ਵੱਲੋਂ ਅਸੀਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੇ ਅਸੀਂ ਸਮਾਜ ਦੇ ਲੋਕ ਆ, ਸਾਨੂੰ ਫਿਜ਼ੀਕਲੀ ਪ੍ਰੋਬਲਮ ਆ, ਐਮਰਜੈਂਸੀ 'ਚ ਬਹੁਤ ਵਾਰ ਹੁੰਦੀ ਹੈ। ਪਿੰਡਾਂ ਦੇ ਵਿੱਚ ਸਾਨੂੰ ਸਿਹਤ ਸਹੂਲਤਾਂ ਤੋਂ ਸੱਖਣੇ ਰੱਖਿਆ ਗਿਆ, ਕਿਉਂਕਿ ਸ਼ਹਿਰ ਸਾਡੇ ਤੋਂ ਦੂਰ ਪੈਂਦੇ ਨੇ। ਜਿਹੜੇ ਇਹ ਪਿੰਡ ਨੇ, ਇਹ ਸ਼ਹਿਰਾਂ ਤੋਂ ਦੂਰ ਹੋਣ ਕਰਕੇ ਤੇ ਐਂਬੂਲੈਂਸਾਂ ਨਹੀਂ ਪਹੁੰਚਦੀਆਂ। ਲੋਕਾਂ ਦੀਆਂ ਕੀਮਤੀ ਜਾਨਾਂ, ਕਈ ਵਾਰ ਐਮਰਜੈਂਸੀ ਐਸੀ ਹੋ ਜਾਂਦੀ ਹੈ ਵੀ ਲੋਕਾਂ ਦੀਆਂ ਜਾਨਾਂ ਜਿਹੜੀਆਂ ਚਲੀਆਂ ਜਾਂਦੀਆਂ, ਉਹਨਾਂ ਨੂੰ ਬਚਾਉਣ ਲਈ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪਿੰਡਾਂ ਤੋਂ ਇਹ ਸ਼ੁਰੂ ਕੀਤਾ। ਅਸੀਂ ਮਾਨ ਸਾਹਿਬ ਦਾ ਬੜਾ ਧੰਨਵਾਦ ਕਰਦੇ ਹਾਂ, ਕਿਉਂਕਿ ਪਿੰਡਾਂ ਦੇ ਵਿੱਚ ਅਸੀਂ ਚਾਹੁੰਦੇ ਐਂਬੂਲੈਂਸਾਂ ਹਰੇਕ ਦੇ ਵਿੱਚ ਹੀ ਹੋਣ, ਹਰੇਕ ਪਿੰਡ 'ਚ ਐਂਬੂਲੈਂਸ ਹੋਵੇ ਤੇ ਸਹੂਲਤਾਂ ਪੂਰੀਆਂ ਹੋਣ। ਅਸੀਂ ਚਾਹੁੰਦੇ ਹਾਂ ਵੀ ਅੱਜ ਦੀ ਮਹਿੰਗਾਈ ਦਾ ਜਿਹੜਾ ਪ੍ਰਾਈਵੇਟ ਹਸਪੀਟਲਾਂ ਤੋਂ ਇਲਾਜ ਕਰਾਉਣਾ ਉਹ ਬੇਹੱਦ ਮਹਿੰਗਾ। ਅਸੀਂ ਚਾਹੁੰਦੇ ਹਾਂ ਵੀ ਹਰ ਤਰ੍ਹਾਂ ਦਾ ਇਲਾਜ ਸਾਡੇ ਡਾਕਟਰਾਂ ਦੀ ਨਵੀਂ ਭਰਤੀ ਕਰਕੇ ਪੰਜਾਬ ਦੇ ਸਾਰੇ ਸਰਕਾਰੀ ਹਸਪੀਟਲਾਂ 'ਚ ਹੋਣਾ ਚਾਹੀਦਾ। ਬਾਕੀ ਗੱਲ ਇਹੀ ਵੀ ਇਹ ਜਿਹੜੀ ਡਿਪਾਰਟਮੈਂਟ ਵੱਲੋਂ ਇਹ ਲੇਟ ਹੋਈ ਵੀ ਹੁਣ ਮਾਨ ਸਾਹਿਬ ਐਮਪੀ ਨਹੀਂ, ਪਰ ਕਹਿਣ ਦਾ ਭਾਵ ਮਹਿਕਮੇ ਦੇ ਵੱਲੋਂ ਲੇਟ ਹੋਈ ਹੈ। ਅੱਜ ਅਸੀਂ ਇਸ ਨੂੰ ਬੜੇ ਸਿੱਦਤ ਦੇ ਨਾਲ ਲਿਖਾ ਪੜ੍ਹੀ ਕਰਕੇ, ਕਿਉਂਕਿ ਐਮਪੀ ਸਾਹਿਬ ਦਾ ਇਹ ਪੈਸਾ ਸੀ, ਉਹਨਾਂ ਨੇ ਇੱਕ ਇੱਕ ਪੈਸਾ ਲੋਕਾਂ ਤੱਕ ਪਹੁੰਚਦਾ ਕੀਤਾ। ਇਹ ਮਾਣ ਵਾਲੀ ਗੱਲ ਹੈ ਵੀ ਪੰਜਾਬ ਦੇ 13 ਮੈਂਬਰ ਪਾਰਲੀਮੈਂਟ ਨੇ ਜਿਨ੍ਹਾਂ ਦੇ ਫੰਡ ਲੈਪਸ ਹੁੰਦੇ ਨੇ, ਵਾਪਸ ਹੋ ਜਾਂਦੇ ਨੇ, ਪਰ ਸਿਮਰਨਜੀਤ ਸਿੰਘ ਮਾਨ ਆਪਣੇ ਫੰਡ ਦੀ ਵਰਤੋਂ ਤਾਂ ਕਰਦੇ ਹੀ ਕਰਦੇ ਨੇ। ਐਕਸਟਰਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤਿੰਨ ਹਸਪੀਟਲਾਂ ਲਈ ਵੀ ਇੱਥੇ ਦੇ ਸਾਡੇ ਲੋਕ ਸਭਾ ਹਲਕੇ ਲਈ ਪੇਮੈਂਟ ਅਨਾਉਂਸ ਕੀਤੀ ਹੈ ਜੀ, ਜਿਹਦੇ ਵਿੱਚ 65 ਤੋਂ 70 ਲੱਖ ਰੁਪਈਆ ਸੰਗਰੂਰ ਲਈ ਹਸਪੀਟਲ ਲਈ ਕਰਾ ਕੇ ਲਿਆਂਦਾ ਕੇਂਦਰ ਬੰਨੀਓਂ ਮਨਜ਼ੂਰ, 56-57 ਕਰੋੜ ਰੁਪਈਆ ਲਿਆਂਦਾ ਬਰਨਾਲੇ ਲਈ ਤੇ 27 ਕਰੋੜ 64 ਲੱਖ ਰੁਪਈਆ ਮਲੇਰਕੋਟਲੇ ਸਰਕਾਰੀ ਹਸਪੀਟਲ ਲਈ ਮਨਜ਼ੂਰ ਕਰਵਾਇਆ। ਇਹ ਸਕੂਲ, ਇਹਨਾਂ ਹਸਪੀਟਲਾਂ ਦੇ ਵਿੱਚ ਨਵੇਂ ਇਮਾਰਤਾਂ ਬਣਾ ਕੇ ਔਰ ਉਹਨਾਂ ਦੇ ਵਿੱਚ ਐਮਰਜੈਂਸੀ ਸਹੂਲਤਾਂ ਦੇਣ ਵਾਸਤੇ ਨਵੇਂ ਬੈੱਡ ਬਣਾ ਕੇ ਉਹ ਮਾਨ ਸਾਹਿਬ ਨੇ ਮਨਜ਼ੂਰ ਕਰਾਇਆ।
ਮਾਨ ਸਾਹਿਬ ਨੂੰ ਯਾਦ ਕਰਦੇ ਨੇ ਜੀ ਲੋਕ?
ਮੈਂ ਕਹਿੰਦਾ ਜੀ, ਮਾਨ ਸਾਹਿਬ ਨੂੰ ਲੋਕ ਯਾਦ ਇਸ ਤਰ੍ਹਾਂ ਕਰਦੇ ਨੇ ਵੀ ਮਾਨ ਸਾਹਿਬ ਬਿਨ ਮੰਗਿਆਂ ਦਿੰਦੇ ਨੇ। ਅੱਜ ਵੀ ਸਾਡੇ ਮੈਂਬਰ ਪਾਰਲੀਮੈਂਟ ਨੇ, ਇਹ ਮੁੜ ਕੇ ਆਏ ਨਹੀਂ, ਹੁਣ ਮੁੜ ਕੇ ਧੰਨਵਾਦ ਕਰਨ ਵੀ ਨਹੀਂ ਆਏ। ਮਾਨ ਸਾਹਿਬ ਤਾਂ ਹਰੇਕ ਪਿੰਡ ਦੇ ਆ ਖੜੇ ਨੇ ਸਰਪੰਚ ਸਾਹਿਬ, ਦੱਸ ਦੇਣਗੇ। ਦੱਸੋ ਜੀ, ਕੋਈ ਚੀਜ਼ ਮਾਨ ਸਾਹਿਬ ਦੇ ਅੱਗੇ ਹੱਥ ਅੱਡ ਕੇ ਤਾਂ ਮੰਗਣੀ ਹੋਈ ਨਹੀਂ ਪਈ। ਮਾਨ ਸਾਹਿਬ ਨੇ ਤਾਂ ਜੋ ਫਰਜ਼ ਸੀ ਨਿਭਾਏ ਨੇ। ਅਸੀਂ ਪੰਜਾਬ ਸਰਕਾਰ ਤਾਂ ਨਹੀਂ ਅਜੇ ਚਲਾਈ, ਸਿਰਫ ਐਮਪੀ ਦਾ ਕੋਟਾ 2 ਸਾਲ ਐਮਪੀ ਪੁਣਾ ਕੀਤਾ। ਇਸ ਐਮਪੀ ਦੇ ਸਮੇਂ ਦੇ ਦੌਰਾਨ ਮਾਨ ਸਾਹਿਬ ਦੀ ਜਿਹੜੀ ਕਾਰਗੁਜ਼ਾਰੀ ਆ, ਪੰਜਾਬ ਸਰਕਾਰ ਨੂੰ ਬਣੀ ਨੂੰ 3.5 3.75 ਸਾਲ ਹੋ ਗਏ, ਉਦੋਂ ਵੱਧ ਕੇ ਅੱਵਲ ਹੈ। ਹਰ ਪਿੰਡ ਦੇ ਵਿੱਚ ਐਮਪੀ ਕੋਟੇ ਚੋਂ ਗ੍ਰਾਂਟਾਂ ਪਹੁੰਚੀਆਂ ਨੇ, ਚਾਹੇ ਉਹ ਸਿੱਖਿਆ ਖੇਤਰ ਲਈ ਹੋਣ, ਸਮਾਜਿਕ ਦੇ ਵਿਕਾਸ ਲਈ ਹੋਣ, ਹਰ ਥਾਂ ਸਰਦਾਰ ਮਾਨ ਸਾਹਿਬ ਨੇ ਗ੍ਰਾਂਟਾਂ ਪਹੁੰਚਾਈਆਂ ਨੇ ਜੀ। ਸੋ ਅਸੀਂ ਮਾਨ ਸਾਹਿਬ ਵਰਗੇ ਲੀਡਰਾਂ ਦੀ ਤਾਂ ਪੰਜਾਬ ਨੂੰ ਲੋੜ ਹੈ ਜੀ। ਮਾਨ ਸਾਹਿਬ ਦੀ ਲੋੜ ਅਸੀਂ ਇਸ ਕਰਕੇ ਕਹਿੰਦੇ ਹਾਂ ਵੀ ਸਾਡੇ ਨਾਲ ਹਕੂਮਤ ਚਾਹੇ ਕੇਂਦਰ ਦੀ ਹੋਵੇ, ਉਹ ਦਿੱਲੀ ਦੀ ਹਕੂਮਤ ਨਾਲ ਪੰਜਾਬ ਵਾਲੀ ਦੀ ਹਕੂਮਤ।